ਪ੍ਰੇਮੀਕਾ ਆਪਣੇ ਪ੍ਰੇਮੀ ਦਾ ਵਿਆਹ ਤੜਵਾਉਣ ਲਈ ਪਹੁੰਚ ਗਈ ਗੁਰਦੁਆਰਾ ਸਾਹਿਬ, ਰੱਜ ਕੇ ਕੀਤਾ ਚਾਰ ਬੱਚਿਆਂ ਦੀ ਮਾਂ ਨੇ ਹਾਈ ਵੋਲਟੇਜ ਡਰਾਮਾ। ਦੇਖੋ ਮੌਕੇ ਦੀਆਂ ਤਸਵੀਰਾਂ। ਮਾਮਲਾ ਬਟਾਲਾ ਨੇੜੇ ਗੁਰਦੁਆਰਾ ਅਚਲ ਸਾਹਿਬ ਤੋਂ ਸਾਹਮਣੇ ਆਇਆ ਹੈ, ਜਿੱਥੇ ਬਟਾਲਾ ਦੀ ਰਹਿਣ ਵਾਲੀ ਬਲਜਿੰਦਰ ਕੌਰ, ਚਾਰ ਬੱਚਿਆਂ ਦੀ ਮਾਂ, ਆਪਣੇ ਪ੍ਰੇਮੀ ਅਵਤਾਰ ਸਿੰਘ ਨਿਵਾਸੀ ਮਰੜ, ਜਿਸ ਦਾ ਵਿਆਹ ਅਚਲ ਸਾਹਿਬ ਗੁਰਦੁਆਰਾ ਸਾਹਿਬ ਹੋ ਰਿਹਾ ਸੀ, ਉਸ ਨੂੰ ਭਿਣਕ ਲੱਗ ਜਾਂਦੀ ਹੈ ਤੇ ਉਹ ਉੱਥੇ ਪਹੁੰਚ ਜਾਂਦੀ ਹੈ ਅਤੇ ਉਸ ਵੱਲੋਂ ਉੱਥੇ ਹਾਈ ਵੋਲਟੇਜ ਡਰਾਮਾ ਕੀਤਾ ਜਾਂਦਾ ਹੈ, ਜਿਸ ਤੋਂ ਬਾਅਦ ਲੜਕੇ ਦੀ ਮਾਂ ਅਤੇ ਭੈਣ ਮੈਂ ਉਸ ਮਹਿਲਾ ਨੂੰ ਖਰੀਆਂ ਖਰੀਆਂ ਸੁਣਾਉਂਦੀਆਂ ਹਨ ਅਤੇ ਸਾਰੇ ਡਰਾਮੇ ਤੋਂ ਬਾਅਦ ਮੌਕੇ ਤੇ ਪੁਲਿਸ ਪਹੁੰਚ ਜਾਂਦੀ ਹੈ, ਜੋ ਮਾਮਲੇ ਨੂੰ ਸ਼ਾਂਤ ਕਰਨ ਦੀ ਕੋਸ਼ਿਸ਼ ਕਰਦੀ ਹੈ। ਦੂਜੇ ਪਾਸੇ ਲੜਕੇ ਦੀ ਮਾਂ ਅਤੇ ਉਸ ਦੀ ਭੈਣ ਨੇ ਕਿਹਾ ਕਿ ਮਹਿਲਾ ਚਾਰ ਬੱਚਿਆਂ ਦੀ ਮਾਂ ਹੈ ਅਤੇ ਪਹਿਲਾਂ ਵੀ ਵਿਆਹੀ ਹੋਈ ਹੈ ਅਤੇ ਉਸ ਦਾ ਘਰ ਵਾਲਾ ਵੀ ਜਿੰਦਾ ਹੈ ਅਤੇ ਉਸ ਨੂੰ ਉਹਨਾਂ ਨੇ ਪਹਿਲਾਂ ਵੀ ਕਿਹਾ ਸੀ ਕਿ ਉਹ ਵਿਆਹੀ ਹੋਈ ਹੈ, ਉਸ ਦਾ ਵਿਆਹ ਸਾਡੇ ਲੜਕੇ ਨਾਲ ਨਹੀਂ ਹੋ ਸਕਦਾ ਅਤੇ ਇਸ ਵੱਲੋਂ ਪਹਿਲਾਂ ਵੀ ਸਾਡੇ ਲੜਕੇ ਉੱਪਰ ਗਲਤ ਆਰੋਪ ਲਾ ਕੇ ਥਾਣੇ ਸ਼ਿਕਾਇਤ ਦਿੱਤੀ ਗਈ ਸੀ। ਅੱਜ ਵੀ ਆਪਣੇ ਬੱਚਿਆਂ ਨੂੰ ਆਪਣੇ ਨਾਲ ਗੁਰਦੁਆਰਾ ਸਾਹਿਬ ਲੈ ਕੇ ਆਈ ਹੈ, ਜਿੱਥੇ ਸਾਡੇ ਲੜਕੇ ਦਾ ਵਿਆਹ ਹੋ ਰਿਹਾ ਹੈ, ਤਾਂ ਜੋ ਵਿਆਹ ਨੂੰ ਤੜਵਾ ਸਕੇ।
ਅੱਗੇ ਛੱਡੇ ਚੌਥਾ ਨੇ।
ਮੰਮੀ, ਸਾਰੀ ਗੱਲ ਛ- ਸਾਰੀ ਗੱਲ ਛੱਡੋ, ਅਸੀਂ ਇਹਨੂੰ ਜਾਣਦੇ ਨਹੀਂ।
ਮੈਂ ਕਿਹਾ ਮੁੰਡਿਆ, ਇਹਨੇ ਤੇਰੇ ਵੀ ਨਹੀਂ ਬਣਨਾ ਹੈ।
ਪਾਰਲਰ ਬਣ ਕੇ ਤੁਹਾਡੇ ਘਰ ਆਈਆਂ,
ਪਾਰਲਰ
ਤੇ ਫਿਰ ਹੁਣ ਮੈਂ
ਸਾਨੂੰ ਕੀ ਪਤਾ ਤੂੰ ਕੋਈ ਕੀ ਕਰਦੀ ਆ।
ਬਣ ਕੇ ਸਾਡੇ ਘਰ ਆਈ ਹੈ।
ਤੇ ਹੁਣ ਕੀ ਕਰਨਾ ਹੈ ਫਿਰ? ਮੇਰੀ ਗੱਲ ਮੁੰਡੇ ਨਾਲ ਮੁੰਡਾ ਬੁਲਾ ਦੋ।
ਚਾਰ ਵਾ-
ਕੀ
ਮੇਰੀ
ਚਾਰ ਇਹਨੇ ਵਿਆਹ ਕਰਾਏ,
ਮੁੰ- ਕਾਹਦੇ
ਗੱਲ ਮੁੰਡੇ ਨਾਲ ਮੁੰਡਾ ਬੁਲਾ ਦੋ।
ਅੱਗੇ ਚੌਥਾ ਨੇ ਮੇਰੇ ਮੁੰਡੇ ਨਾਲ
ਲਈ ਮੁੰਡਾ
ਤੁਹਾਡੇ ਨਾਲ ਮੇਰੀ ਗੱਲ
ਪੰਗਾ ਪਾ ਲਿਆ।
ਬੁਲਾ ਦਈਏ?
ਹੀ ਨਹੀਂ ਹੈਗੀ ਕੋਈ।
ਕਾਹਦੇ ਲਈ ਮੁੰਡਾ ਬੁਲਾ ਦਈਏ?
ਤੇ ਨਾ ਬੁਲਾਓ ਫਿਰ, ਨਾ ਬੁਲਾਓ, ਨਹੀਂ ਬੁਲਾਉਣਾ ਨਾ ਬੁਲਾਓ।
ਕਾਹਦੇ ਲਈ ਬੁਲਾ ਦਈਏ?
ਤੁਹਾਡੇ ਨਾਲ ਮੇਰੇ ਪਿੰਡ 'ਚ ਵੀ ਇਹਨੇ ਕੋਈ ਕੁੜੀ ਰੱਖੀ, ਉਹਨੂੰ ਵੀ ਪੰਜ ਛੇ ਸਾਲ ਇਹਨੇ ਮੁੰਡੇ ਨੇ ਵਰਤਿਆ।
ਇਹਦੇ ਚੌਥੇ ਨੂੰ ਵੀ ਇਹ ਫੇਰ ਛੱਡਣਾ ਤਿਆਰ ਹੋਈ ਸੀ।
ਪਿੰਡ ਦੇ ਉਹਨਾਂ ਦੇ ਗਵਾਂਢੀ ਕੁੜੀ ਆ, ਉਹਦੀ ਮੈਰਿਜ ਹੋ ਗਈ ਹੁਣ ਇਸ ਟਾਈਮ, ਉਹਦੇ ਬੇਟੇ ਆ ਲੜਕੀ ਦੇ। ਉਹ ਫੋਨ ਇਹਨੂੰ ਅਜੇ ਤੱਕ ਵੀ ਕਰਦੀ, ਉਹਦੇ ਨਾਲ ਵੀ ਇਹਦਾ ਫਰੈਂਡ ਸਰਕਲ ਰਿਹਾ, ਉਹਨੂੰ ਵੀ ਇਹਨੇ ਛੱਡਤਾ ਵਾ।
ਹਾਂਜੀ, ਹੋਰ ਕੁਝ ਹੋਰ ਵੀ ਕੁਝ ਦੋ- ਬੋਲ ਦੋ, ਹੋਰ ਵੀ ਕੁਝ ਬੋਲ ਦੋ, ਬੋਲੋ ਬੋਲੋ ਬੋਲੋ।
ਤੂੰ ਇਹ ਜਲੂਸ ਕੱਢਣ ਵਾਸਤੇ ਹਟਾਈ ਹੈ ਨਾ, ਜਲੂਸ ਕੱਢਣ ਵਾਸਤੇ ਕਿ ਬਸ ਨੂੰ ਇਹਨਾਂ ਮੈਨੂੰ ਵਿਆਹਿਆ ਨਹੀਂ ਹੈ ਨਾ, ਤੇ ਮੈਂ ਤੇਰੇ ਚੌਂ ਨੂੰ ਕੀ ਕਰਾਂ?
ਬਸ ਮੇਨ ਗੱਲ ਇਹ ਹੈ ਨਾ, ਮੇਨ ਗੱਲ ਇਹ ਪੁਆਇੰਟ ਤੇ ਆ ਜਾ, ਇਹ ਪੁਆਇੰਟ ਤੇ ਆ ਜਾ, ਇਹ ਪੁਆਇੰਟ ਤੇ
ਮੈਂ ਵਿਆਹ ਕਰਾਉਣਾ ਹੀ ਨਹੀਂ,
ਮੈਂ ਤੇਰੇ ਚੌਂ ਨੂੰ ਕੀ ਕਰਾਂ?
ਆ ਜਾ।
ਨਾ ਤੇਰਾ ਖਸਮ ਚੰਗਾ ਬੜਾ, ਜੇ ਤੇਰਾ ਮਰ ਜੇ ਤਾਂ ਮੈਂ ਉਹਨੂੰ ਆਖਾਂ ਵੀ ਚੱਲ ਕੋਈ ਨਹੀਂ, ਤੇਰੇ ਨਿਆਣੇ ਸਾਂਭ ਲੈਣੀ ਆ ਮੈਂ।
ਵਿਆਹ ਕਰਾਉਣਾ ਹੀ ਨਹੀਂ ਮੈਂ।
ਚੱਲ ਕੋਈ ਨਹੀਂ, ਰਹਿਣ ਦੇ, ਕੋਈ ਨਹੀਂ।
ਤੇਰਾ ਖਸਮ ਚੰਗਾ ਬੜਾ ਸਾਂਭਣ ਵਾਲਾ, ਤੇਰੇ
ਨਹੀਂ, ਇਹਨਾਂ ਦਾ ਮਤਲਬ ਨਹੀਂ, ਇੱਕ ਮਿੰਟ,
ਨਹੀਂ, ਤੁਹਾਡਾ ਮਤਲਬ
ਬੱਚਿਆਂ ਨੂੰ ਮੈਂ ਕੀ ਕਰਾਂ?
ਬਣ ਕੇ ਤੂੰ ਪਾਰਲਰ ਆਈ ਆ ਤੇ ਕੀ ਪਤਾ ਕੀ ਕਰਕੇ ਗਾਂਹ ਗਈ ਆ ਹੈ।
ਹੁਣ ਮੇਰੇ ਕੋਲ ਚਪੇੜਾ ਖਾ ਕੇ ਜਾਏਂਗੀ
ਤੁਹਾਡਾ ਮਤਲਬ ਬਣਦਾ, ਤੁਹਾਡੇ ਮੁੰਡੇ ਦਾ
ਹੈਂ?
ਨਹੀਂ, ਬਣ ਕੇ ਤੂੰ ਪਾਰਲਰ ਆਈ ਆ।
ਮਤਲਬ ਬਣਦਾ ਹੀ, ਤੁਹਾਡੇ ਮੁੰਡੇ ਦਾ ਮਤਲਬ ਬਣਦਾ ਹੀ।
ਨਹੀਂ, ਸਿਆਣੀਆਂ ਬੁੜੀਆਂ ਨੂੰ ਗੱਲ ਕਰਨ ਦਾ ਤੇਰਾ ਕੋਈ ਮਤਲਬ ਨਹੀਂ ਗੱਲ ਕਰਨ ਦਾ, ਤੈਨੂੰ ਮੈਂ ਦੱਸਾਂ।
ਤੇ ਸਾਡਾ ਮਤਲਬ ਕੀ ਇੱਥੇ ਆਉਂਦਾ?
ਗੱਲ ਕਰਨ ਦੇ। ਨਹੀਂ, ਤੁਹਾਡਾ ਮਤਲਬ ਨਹੀਂ ਹੈਗਾ।
ਕਰੋ ਕਰੋ ਕਰੋ।
ਮੇਰੇ ਨਾਲ ਮੇਰੇ ਨਾਲ ਗੱਲ ਮੁੰਡੇ ਦੀ ਮੁੰਡਾ ਲਿਆ ਦੋ। ਤੁਹਾਡੇ ਨਾਲ ਮੇਰੀ ਕੋਈ ਗੱਲ ਨਹੀਂ, ਤੁਹਾਡੇ ਨਾਲ ਮੇਰੀ ਕੋਈ ਗੱਲ ਨਹੀਂ।
ਉਹ ਮੁੰਡਾ ਕਿਹੜਾ ਤੈਨੂੰ ਲਿਆ ਦਈਏ? ਮੁੰਡਾ ਕਿਹੜਾ ਲਿਆਉਣਾ ਤੈਨੂੰ?
ਮੁੰਡਾ ਤੇਰਾ ਕੀ ਲੱਗਦਾ?
ਮੁੰਡਾ ਤੇਰਾ ਆਪਣੇ ਕਦਮ ਨੂੰ ਲਿਆਉਣਾ ਤੂੰ ਫਿਰ।
ਉਦੋਂ ਮੇਰਾ ਕੀ ਲੱਗਦਾ?
ਗੱਲ ਕਿੱਦਾਂ ਕਰਦੀ ਹੈ?
ਫੜਾਈ ਫੋਨ ਮੈਡਮ ਆ ਫੋਨ।
ਕੰਦ ਕੰਦੀ ਮੀਡੀਆ ਵਾਲਿਆਂ ਨੇ ਕਿੱਦਾਂ ਲੈ ਕੇ ਆਈ ਹੈ। ਤੇਰਾ ਤੇਰਾ ਕੰਮ ਆ, ਜਾ ਜਾ।
ਮੇਰਾ ਹੋਇਆ ਹੀ ਨਹੀਂ ਕੋਈ। ਮੈਂ ਦਿਖਾਓ ਪ੍ਰੂਫ ਥਾਣੇ ਦਾ, ਪ੍ਰੂਫ ਦਿਖਾਓ ਥਾਣੇ ਦਾ ਜਿਹੜਾ
ਮੇਰੇ ਮੁੰਡੇ ਦਾ ਖਹਿੜਾ ਨਹੀਂ ਛੱਡਦੀ ਨਹੀਂ।
ਪਤਾ ਨੀ ਕਿੱਥੋਂ ਮਗਰ ਲੱਗ ਗਈ ਆ।
ਨਹੀਂ ਮਾਰਦੇ ਹੋ ਤੇ ਸ਼ਰਮ ਹੱਥ ਤੁਹਾਡਾ
ਥੋੜੀ ਥੋੜੀ ਸ਼ਰਮ
ਉਹ ਤੇ ਮੁੰਡਾ ਵਾ, ਉਹਦੀ ਕਿਹੜੀ ਗੱਲ ਆ?
ਨਹੀਂ ਵੱਜਾ।
ਤੂੰ ਬੱਚਿਆਂ ਵਾਲੀ ਆ।
ਕਿਉਂ ਬੰਦਾ ਤੇ ਬੰਦਾ ਜਿਹਦੀ ਮਰਜ਼ੀ ਜ਼ਿੰਦਗੀ ਬਰਬਾਦ ਕਰਕੇ ਸੁੱਟ ਦੂਗਾ।
ਤੂੰ ਬੱ- ਤੇ ਤੂੰ ਕੱਲ ਹੀ ਮਗਰ ਲੱਗੀ?
ਬੰਦਾ ਵਾ ਤੇ
ਤੈਨੂੰ ਨੀ ਆਪਣੇ ਨਿਆਣੇ ਨਜ਼ਰ ਆਉਂਦੇ?
ਸੋਚਣਾ
ਬੰਦਾ ਵਾ ਤੇ ਜਿਹੜਾ ਮਰਜ਼ੀ।
ਪਤਾ ਉਹ ਤੇ ਮੁੰਡਾ ਖੁੰਡਾ ਵਾ, ਤੂੰ ਮੁੰਡੇ ਨਿਆਣੇ ਲੈ ਕੇ ਮਗਰ ਲੱਗ ਗਈ ਆ।
ਇਹ ਗੱਲ ਤੂੰ ਪਹਿਲਾਂ ਸੋਚਣੀ ਹੈ।
ਤੁਸੀਂ ਸੋਚਣਾ ਸੀ, ਤੁਹਾਨੂੰ ਸੋਚਣਾ ਚਾਹੀਦਾ ਸੀ, ਤੁਹਾਨੂੰ ਸੋਚਣਾ ਚਾਹੀਦਾ।
ਅਸੀਂ ਵੀ ਬੱਚਿਆਂ ਵਾਲੇ ਆ, ਅਸੀਂ ਕਿਉਂ ਨੀ ਮਗਰ ਲੱਗਦੇ ਕਿਸੇ ਦੇ?
ਤੁਸੀਂ
ਨਹੀਂ,
ਲਾਇਆ ਤੈਨੂੰ ਪਾਰਲਰ?
ਵੱਡਾ ਮੁੰਡਾ ਵੀ ਨੌ ਸਾਲ ਦਾ।
ਤੈਨੂੰ ਲਾਇਆ ਹੀ ਪਾਰਲਰ ਹੈ?
ਮੇਰੇ ਨਾਲ ਹੱਥੀ ਹੱਥ ਚਲਾਕੀ ਨਾ ਕਰ ਮੇਰੇ ਨਾਲ।
ਨਹੀਂ, ਬਾਹਰ ਹੱਥ ਹੱਥ ਉਹ ਛੱਡਣੀ ਨਹੀਂ।
ਲਾ ਹੱਥ ਭੈਣ ਦੇ ਤੁਸੀਂ।
ਜਾ ਜਾ ਕੰਮ ਕਰ, ਜਾ ਜਾ ਕੇ ਕੰਮ ਕਰ।
ਫੜੀ ਤੇਰਾ ਫੋਨ, ਤੇਰਾ ਹੱਥ ਪੈਂਦੇ ਹੱਥੀ ਕੁੜੀ ਨੇ ਨੌ ਸਾਲ ਦੀ ਕੁੱਤੇ ਨੇ ਰੱਖ ਕੇ ਛੱਡਤੀ ਜੇ।
ਚੱਲ ਚੱਲਣਾ
ਇਹ ਬੁੱਢੀਆਂ ਵਿਆਹ ਵਿਆਹ ਕੇ ਤੇ ਛੱਡਦੇ ਹੀ ਆ, ਫੌਜੀ ਦਾ ਦੇਣੀ ਆ, ਇਹ ਛੱਡਦੇ ਹੀ ਆ ਬੁੱਢੀਆਂ। ਛੱਡਤੀ ਉਹ
ਨੌ ਸਾਲ ਫੌਜੀ ਨੇ ਰੱਖ ਕੇ ਛੱਡਤੀ ਤੇ ਪੰਜ ਸਾਲ ਇਹਨੇ ਛੱਡਤੀ।
ਜਾ ਚੱਲ ਜਾ ਰਮਾਨ ਦੇ ਨਾਲ ਤੁਹਾਨੂੰ ਦੱਸਾਂ ਮੈਂ।
ਤੁਹਾਡਾ ਤੇ ਸਾਰੇ ਟੱਬਰ ਦਾ ਇਹੋ ਕਰਤੱਵ ਆ।
ਰੱਖੀ ਤਾਂ ਉਹਨਾਂ ਰੱਖੀ ਆਪਾਂ ਰੱਖੀ ਤਾਂ ਉਹਨਾਂ।
ਗਾਂ ਆਈ ਆ।
ਅਸੀਂ ਤੇਰੇ ਥੋੜੀ ਰੋਕਣ ਡੇ ਆ।
ਚੁੱਪ ਚਾਪ।
ਬਾਰੇ ਨੀ।